Hello students, welcome in my channel. My name is Gurinder Veer Kaur. ਅੱਜ ਦੀ ਜਿਹੜੀ ਇਹ ਵੀਡੀਓ ਹੈ, ਇਹ ਥਰਡ ਪਾਰਟ ਹੈ ਪ੍ਰਾਚੀਨ ਭਾਰਤ ਦਾ ਜੋ ਇਤਿਹਾਸ। ਪਹਿਲਾਂ ਦੋ ਵੀਡੀਓ ਦੇ ਵਿੱਚ ਆਪਾਂ ਨੇ ਪਾ ਦਿੱਤਾ ਕੁਐਸਚਨ ਆਨਸਰ ਫਾਰਮ ਦੇ ਵਿੱਚ, ਇਹ ਉਸ ਦਾ ਥਰਡ ਪਾਰਟ ਹੈ। ਇਸ ਦੇ ਵਿੱਚ ਵੀ ਬਹੁਤ ਇੰਪੋਰਟੈਂਟ ਇਨਫੋਰਮੇਸ਼ਨ ਹੋਏਗੀ। ਹਾਂਜੀ, ਅਗਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਨੈਕਸਟ ਵੀਡੀਓ ਵੀ ਤੁਹਾਡੇ ਕੋਲ ਪਹੁੰਚ ਸਕਣ। ਹਾਂਜੀ, ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਹਾਂਜੀ, ਪਹਿਲਾ ਕੁਐਸਚਨ ਹੈ, ਰਾਵੀ ਨਦੀ ਦਾ ਵੈਦਿਕ ਨਾਮ ਕੀ ਹੈ? ਜੋ ਰਿਗਵੇਦ ਦੇ ਵਿੱਚ ਰਾਵੀ ਵਦੀ ਰਾਵੀ ਨਦੀ ਦਾ ਨਾਮ ਦਿੱਤਾ ਗਿਆ ਹੈ, ਉਹ ਕੀ ਨਾਮ ਦਿੱਤਾ ਗਿਆ? ਪੁਰਸ਼ਨੀ। ਠੀਕ ਹੈ। ਆਰੀਅਨ ਕੌਣ ਸਨ? ਆਰੀਅਨ ਉੱਚ ਜਾਤੀ ਦੇ ਲੋਕਾਂ ਨੂੰ ਕਿਹਾ ਜਾਂਦਾ ਸੀ ਆਰੀਅਨ, ਉਹ ਵੈਦਿਕ ਕਾਲ ਵਿੱਚ ਸੀਗੇ। ਕਲਪ ਸੂਤਰ ਕਿਸ ਨੇ ਲਿਖਿਆ? ਕਲਪ ਸੂਤਰ ਨਾਂ ਦਾ ਇੱਕ ਬੁੱਕ ਹੈ, ਨਾਂ ਦਾ ਇੱਕ ਗ੍ਰੰਥ ਹੈ, ਕਿਹਨੇ ਲਿਖਿਆ ਇਹ? ਭਦਰਵਾਹੂ ਨੇ ਲਿਖਿਆ ਸੀ। ਨੈਕਸਟ ਕੁਐਸਚਨ ਹੈ, ਸਿੰਧੂ ਘਾਟੀ ਸਭਿਅਤਾ ਦੇ ਸਥਾਨ ਦੀ ਖੋਜ ਸਭ ਤੋਂ ਪਹਿਲਾਂ ਕਿਸਨੇ ਕੀਤੀ ਸੀ? ਹਾਂਜੀ, ਸਿੰਧੂ ਸਿੰਧੂ ਘਾਟੀ ਦੀ ਸਭਿਅਤਾ ਦੇ ਸਥਾਨ ਦੀ ਖੋਜ ਕਿਹਨੇ ਕੀਤੀ ਸਭ ਤੋਂ ਪਹਿਲਾਂ? ਦਇਆਰਾਮ ਸਾਹਨੀ ਨੇ ਕੀਤੀ ਸੀ ਉੱਨੀ ਸੌ ਇੱਕੀ ਈਸਵੀ ਵਿੱਚ। ਭਾਵੇਂ ਇਹ ਸਭਿਅਤਾ ਬਹੁਤ ਪੁਰਾਣੀ ਸੀਗੀ, ਈਸਵੀ ਪੂਰਬ ਦੇ ਵਿੱਚ ਸੀਗੀ ਇਹ, ਹੁਣ ਤਾਂ ਈਡੀ ਵਾਲੇ ਸਨ ਚੱਲਦੇ ਨੇ, ਪਹਿਲਾਂ ਈਸਾ ਪੂਰਬ ਸੀ। ਈਸਾ ਪੂਰਬ ਦੇ ਸਮੇਂ ਇਹ ਪ੍ਰਚਲਿਤ ਸੀ ਸਭਿਅਤਾ, ਬਟ ਇਹਦੇ ਬਾਰੇ ਜਿਹੜੀ ਇਨਫੋਰਮੇਸ਼ਨ ਸੀ, ਪਹਿਲੀ ਵਾਰੀ ਖੁਦਾਈ ਕੀਤੀ ਗਈ ਸੀ ਜਿਹੜੀ, ਉਹ ਕਿਹਨਾਂ ਨੇ ਕੀਤੀ ਸੀਗੀ? ਦਇਆਰਾਮ ਸਾਹਨੀ ਨੇ ਕੀਤੀ ਸੀ ਉੱਨੀ ਸੌ ਇੱਕੀ ਦੇ ਵਿੱਚ। ਤੇ ਤਦ ਫਿਰ ਇਸ ਦੀ ਸਟੱਡੀ ਅੱਗੇ ਰਿਸਰਚ ਹੋਣੀ ਸ਼ੁਰੂ ਹੋਈ, ਫਿਰ ਇਸ ਸਭਿਅਤਾ ਦੇ ਪ੍ਰਮਾਣ ਮਿਲੇ। ਹਾਂਜੀ, ਆਰੀਅਨ ਦਾ ਮੁੱਖ ਪੀਣ ਵਾਲਾ ਪਦਾਰਥ ਕੀ ਸੀ? ਆਰੀਅਨ ਕਿਹੜੀ ਚੀਜ਼ ਨੂੰ ਪੀਂਦੇ ਸੀ? ਸੋਮ। ਕਿੰਨੇ ਉਪਵੇਦ ਹਨ? ਹੁਣ ਆਪਾਂ ਨੂੰ ਇਹ ਪਤਾ ਵੀ ਚਾਰ ਆਪਣੇ ਮੁੱਖ ਵੇਦ ਨੇ, ਚਾਰ ਵੇਦਾਂ ਦੇ ਜਿਹੜੇ ਉਪਵੇਦ ਨੇ ਉਹ ਵੀ ਚਾਰ ਹੀ ਨੇ। ਕਿਹੜੇ ਕਿਹੜੇ ਨੇ? ਜਿਵੇਂ ਹੁਣ ਕੁਐਸਚਨ ਆ ਜਾਂਦਾ ਪੇਪਰ 'ਚ, ਰਿਗਵੇਦ ਦੇ ਉਪਵੇਦ ਦਾ ਨਾਮ ਦੱਸੋ ਤੇ ਕਿਸ ਚੀਜ਼ ਦੇ ਨਾਲ ਸੰਬੰਧਿਤ ਹੈ। ਆਪਾਂ ਨੇ ਤਿੰਨ ਤਿੰਨ ਚਾਰ ਚਾਰ ਕੁਐਸਚਨਾਂ ਨੂੰ ਇੱਕ ਕੁਐਸਚਨ ਦੇ ਵਿੱਚ ਕਵਰ ਕੀਤਾ ਹੋਇਆ ਹੈਗਾ। ਰਿਗਵੇਦ ਦਾ ਜਿਹੜਾ ਉਪਵੇਦ ਹੈ ਉਹ ਹੈਗਾ ਆਯੁਰਵੇਦ ਤੇ ਇਹ ਚਿਕਿਤਸਾ ਦੇ ਨਾਲ ਰਿਲੇਟਡ ਹੈ। ਨੈਕਸਟ ਹੈ ਯਜੁਰਵੇਦ। ਯਜੁਰਵੇਦ ਦਾ ਨਾ ਜਿਹੜਾ ਉਪਵੇਦ ਹੈ ਉਹ ਹੈਗਾ ਗਾ ਧਨੁਰਵੇਦ, ਤੇ ਧਨੁਰਵੇਦ ਕਿਹੜੀ ਚੀਜ਼ ਨਾਲ ਸੰਬੰਧਿਤ ਹੈ? ਯੁੱਧ ਕਲਾ ਦੇ ਨਾਲ। ਨੈਕਸਟ ਹੈ ਸਾਮਵੇਦ। ਸਾਮਵੇਦ ਦਾ ਉਪਵੇਦ ਦਾ ਨਾਮ ਹੈ ਗੰਧਰਵ ਵੇਦ, ਇਹ ਕਲਾ ਤੇ ਸੰਗੀਤ ਦੇ ਨਾਲ ਰਿਲੇਟਡ ਹੈ। ਨੈਕਸਟ ਹੈ ਅਥਰਵਵੇਦ। ਅਥਰਵਵੇਦ ਦਾ ਉਪਵੇਦ ਹੈਗਾ ਗਾ ਸ਼ਿਲਪਵੇਦ। ਸ਼ਿਲਪਵੇਦ ਮਤਲਬ ਭਵਨ ਨਿਰਮਾਣ ਕਲਾ, ਸ਼ਿਲਪ ਦਾ ਮਤਲਬ ਹੀ ਭਵਨ ਨਿਰਮਾਣ ਹੁੰਦਾ ਤੇ ਇਸ ਕਲਾ ਦੇ ਬਾਰੇ ਇਹਦੇ ਵਿੱਚ ਦੱਸਿਆ ਹੋਇਆ ਹੈਗਾ। ਇਸ ਤਰ੍ਹਾਂ ਚਾਰ ਵੇਦਾਂ ਦੇ ਉਪਵੇਦਾਂ ਦੇ ਨਾਮ ਲਿਖ ਕੇ ਇਹ ਕਾਹਦੇ ਲਈ ਫੇਮਸ ਨੇ ਉਹ ਵੀ ਆਪਾਂ ਨੇ ਲਿਖ ਦਿੱਤੇ ਨੇ। ਅਕਸਰ ਪੇਪਰ ਦੇ ਵਿੱਚ ਇਦਾਂ ਹੀ ਆ ਜਾਂਦਾ ਜਾਂ ਮੈਚਿੰਗ ਕੁਐਸਚਨ ਆ ਜਾਂਦਾ, ਇੱਕ ਪਾਸੇ ਚਾਰ ਵੇਦਾਂ ਦੇ ਨਾਮ ਦੇ ਦਿੰਦੇ ਨੇ, ਇੱਕ ਪਾਸੇ ਚਾਰ ਉਪਵੇਦਾਂ ਦੇ ਨਾਮ ਦੇ ਦਿੰਦੇ ਨੇ, ਉਹਨੂੰ ਅੱਗੇ ਪਿੱਛੇ ਕਰਕੇ ਲਿਖਿਆ ਹੁੰਦਾ, ਫਿਰ ਆਪਾਂ ਨੇ ਮੈਚ ਕਰਨਾ ਹੁੰਦਾ ਉਸਨੂੰ, ਇਦਾਂ ਵੀ ਕੁਐਸਚਨ ਆ ਜਾਂਦਾ। ਨੈਕਸਟ ਕੁਐਸਚਨ ਹੈ, ਮਹਾਭਾਰਤ ਕਿਸਨੇ ਲਿਖਿਆ ਸੀ?
ਮਹਾਰਿਸ਼ੀ ਵਿਆਸ ਜੀ ਨੇ ਮਹਾਭਾਰਤ ਨੂੰ ਲਿਖਿਆ। ਤੇ ਰਮਾਇਣ ਕਿਸ ਨੇ ਲਿਖਿਆ? ਰਮਾਇਣ ਮਹਾਰਿਸ਼ੀ ਵਾਲਮੀਕ ਨੇ ਲਿਖਿਆ। ਇਹਨੂੰ ਐਦਾਂ ਹੀ ਪੁੱਛਿਆ ਜਾ ਸਕਦਾ ਵੀ ਪ੍ਰਾਚੀਨ ਭਾਰਤ ਦੇ ਸਮੇਂ ਦੋ ਮਹੱਤਵਪੂਰਨ ਜਿਹੜੇ ਐਪਿਕ ਨੇ ਉਹ ਕਿਹੜੇ ਨੇ, ਮਤਲਬ ਮਹਾਨ ਗ੍ਰੰਥ ਆ ਜਿਹੜੇ ਵੱਡੀ ਗਾਥਾ ਵਾਲੇ ਗ੍ਰੰਥ ਨੇ ਉਹ ਕਿਹੜੇ ਨੇ? ਤਾਂ ਮਹਾਭਾਰਤ ਤੇ ਰਮਾਇਣ ਨੇ। ਨੈਕਸਟ ਕੁਐਸਚਨ ਹੈ, ਹਰੀਅੰਕ ਰਾਜਵੰਸ਼ ਦਾ ਸਮਾਂ ਕੀ ਸੀ? ਹਾਂ ਵੀ ਹਰੀਅੰਕ ਇੱਕ ਡਾਇਨੈਸਟੀ ਸੀਗੀ, ਰਾਜਵੰਸ਼ ਸੀਗੀ ਤੇ ਰਾਜਿਆਂ ਦਾ ਇੱਕ ਵੰਸ਼ ਸੀ ਹਰੀਅੰਕ। ਉਹ ਕਿੰਨੇ ਤੋਂ ਕਿੰਨੇ ਈਸਵੀ ਤੱਕ ਪ੍ਰਚਲਿਤ ਸੀ? ਦੇਖੋ ਵੀ ਪੰਜ ਸੌ ਚੁਤਾਲੀ ਈਸਾ ਪੂਰਵ ਤੋਂ ਚਾਰ ਸੌ ਬਾਰਾਂ ਈਸਾ ਪੂਰਵ ਸੀ। ਪ੍ਰਾਚੀਨ ਭਾਰਤ ਦੇ ਵਿੱਚ ਇਹ ਪਹਿਲੀ ਜਿਹੜੀ ਰਾਜਵੰਸ਼ ਸੀਗੀ ਉਹ ਮੰਨੀ ਗਈ ਆ ਵੈਦਿਕ ਕਾਲ ਤੋਂ ਬਾਅਦ। ਐਂਡ ਇਸ ਤੋਂ ਬਾਅਦ ਕੁਐਸਚਨ ਹੈ, ਇਸ ਰਾਜਵੰਸ਼ ਦਾ ਸੰਸਥਾਪਕ ਕੌਣ ਸੀ? ਕਿਹਨੇ ਸਥਾਪਨਾ ਕੀਤੀ ਸੀ ਇਸ ਰਾਜਵੰਸ਼ ਦੀ? ਤਾਂ ਉਹ ਰਾਜੇ ਦਾ ਨਾਮ ਸੀਗਾ ਬਿੰਬੀਸਾਰ। ਤੇ ਬਿੰਬੀਸਾਰ ਇਦਾਂ ਵੀ ਕੁਐਸਚਨ ਆ ਸਕਦਾ ਵੀ ਬਿੰਬੀਸਾਰ ਕਿਸ ਰਾਜਵੰਸ਼ ਨਾਲ ਸੰਬੰਧ ਰੱਖਦਾ ਹੈ? ਹਰੀਅੰਕ। ਇਦਾਂ ਕੁਐਸਚਨ ਬਣ ਸਕਦਾ। ਬਿੰਬੀਸਾਰ ਦਾ ਦੂਜਾ ਨਾਮ ਕੀ ਸੀ? ਸਰੋਨਿਕਾ। ਬਿੰਬੀਸਾਰ ਨੂੰ ਹੋਰ ਕੀ ਕਹਿੰਦੇ ਸੀ? ਸਰੋਨਿਕਾ ਵੀ ਕਹਿੰਦੇ ਸੀ। ਉਸ ਦਾ ਕਿੰਗਡਮ ਕਿੱਥੇ ਸੀ? ਮਗਧ। ਮਗਧ ਦੇ ਆਸੇ-ਪਾਸੇ ਦੇ ਇਲਾਕਿਆਂ 'ਚ, ਮਗਧ ਤੀਕਰ ਦੇ ਆਸੇ-ਪਾਸੇ ਇਲਾਕਿਆਂ ਤੀਕਰ ਉਸ ਦਾ ਸੀਗਾ ਰਾਜ ਭਾਗ ਸੀਗਾ, ਉਹ ਇਹਨਾਂ ਇਲਾਕਿਆਂ ਦੇ ਵਿੱਚ ਰਾਜ ਕਰਦਾ ਸੀ। ਪਹਿਲਾ ਭਾਰਤੀ ਰਾਜਾ ਕੌਣ ਸੀ ਜਿਸ ਨੇ ਫੌਜ ਵਿਕਸਿਤ ਕੀਤੀ ਸੀ? ਪਹਿਲੀ ਵਾਰੀ ਫੌਜ, ਆਰਮੀ ਕਿਹਨੇ ਯੂਨਾਈਟ ਕੀਤੀ ਸੀ, ਕਿਹਨੇ ਬਣਾਈ ਸੀ? ਉਹ ਬਿੰਬੀਸਾਰ ਨੇ ਹੀ ਬਣਾਈ ਸੀ। ਹਾਂਜੀ, ਨੈਕਸਟ ਕੁਐਸਚਨ ਹੈ, ਉਸਨੇ ਕਿਹੜਾ ਸ਼ਹਿਰ ਬਣਵਾਇਆ ਸੀ? ਨਵਾਂ ਰਾਜਗ੍ਰਹਿ। ਨਵਾਂ ਰਾਜਗ੍ਰਹਿ ਦੇ ਨਾਂ ਦਾ ਸ਼ਹਿਰ ਕਿਹਨੇ ਬਣਾਇਆ ਸੀ? ਬਿੰਬੀਸਾਰ ਨੇ ਬਣਾਇਆ ਸੀ। ਹਾਂਜੀ, ਨੈਕਸਟ ਕੁਐਸਚਨ ਆਇਆ ਹੈ, ਅਜਾਤ ਸ਼ਤਰੂ ਕੌਣ ਸੀ? ਅਜਾਤ ਸ਼ਤਰੂ ਕੌਣ ਸੀ? ਉਹ ਬਿੰਬੀਸਾਰ ਦਾ ਪੁੱਤਰ ਸੀਗਾ ਤੇ ਉਸਨੇ ਆਪਣੇ ਪਿਤਾ ਨੂੰ ਮਾਰ ਦਿੱਤਾ ਸੀ। ਮੀਨਸ ਬਿੰਬੀਸਾਰ ਨੂੰ ਉਹਨੇ ਮਾਰ ਦਿੱਤਾ ਤੇ ਗੱਦੀ ਤੇ ਕੀ ਸੀਗਾ? ਕਬਜ਼ਾ ਕਰ ਲਿਆ, ਰਾਜਗੱਦੀ ਤੇ ਕਬਜ਼ਾ ਕਰ ਲਿਆ। ਤੇ ਉਸਨੇ ਕਾਸ਼ੀ ਨੂੰ ਵੀ ਪੂਰੀ ਤਰ੍ਹਾਂ ਆਪਣੇ ਕਬਜ਼ੇ ਵਿੱਚ ਕਰ ਲਿਆ। ਇੱਕ ਕਾਸ਼ੀ ਨਾਂ ਦਾ ਸ਼ਹਿਰ ਸੀਗਾ, ਉਹਨੂੰ ਵੀ ਆਪਦੇ ਕਬਜ਼ੇ 'ਚ ਕਰ ਲਿਆ। ਫਿਰ ਉਸਨੇ ਸੋਲਾਂ ਸਾਲਾਂ ਦੇ ਸੰਘਰਸ਼ ਤੋਂ ਬਾਅਦ ਧੋਖੇ ਨਾਲ ਵਜੀ, ਵਜੀ ਨਾਂ ਦੀ ਵੀ ਇੱਕ ਪਲੇਸ ਸੀ, ਉਹ ਵੀ ਮਹੱਤਵਪੂਰਨ ਸੀ, ਤੇ ਉਹਨੂੰ ਵੀ ਜਿੱਤ ਲਿਆ ਸੀਗਾ। ਸੋ ਫਿਰ ਉਹਨੇ ਕਾਸ਼ੀ, ਵਜੀ ਤੇ ਆਪਣਾ ਨਵਾਂ ਰਾਜਗ੍ਰਹਿ ਤਾਂ ਪਹਿਲਾਂ ਹੀ ਉਹਦੇ ਅਧੀਨ ਆ ਗਿਆ ਸੀ, ਕਿਉਂਕਿ ਜੋ ਚੀਜ਼ਾਂ ਬਿੰਬੀਸਾਰ ਕੋਲੇ ਸੀਗੀਆਂ ਤੇ ਉਹ ਸਾਰੀਆਂ ਸਾਰੀਆਂ ਤੇ ਕੰਟਰੋਲ ਕਿਹਨੇ ਕਰ ਲਿਆ ਸੀਗਾ? ਅਜਾਤ ਸ਼ਤਰੂ ਨੇ। ਹਾਂਜੀ, ਉਸ ਤੋਂ ਬਾਅਦ ਅਜਾਤ ਸ਼ਤਰੂ ਦਾ ਸ਼ਾਸਨ ਕਾਲ ਕਿੰਨਾ ਸੀਗਾ? ਉਹਨੇ ਚਾਰ ਸੌ ਬਾਨਵੇਂ ਈਸਵੀ ਪੂਰਵ ਤੋਂ ਲੈ ਕੇ ਚਾਰ ਸੌ ਸੱਠ ਈਸਵੀ ਪੂਰਵ ਤੱਕ ਰਾਜ ਕੀਤਾ ਬਿੰਬੀਸਾਰ ਤੋਂ ਬਾਅਦ ਚ। ਅਜਾਤ ਸ਼ਤਰੂ ਕਿਸ ਦੀ ਪੂਜਾ ਕਰਦੇ ਸਨ? ਅਜਾਤ ਸ਼ਤਰੂ ਮਹਾਤਮਾ ਬੁੱਧ ਦੀ ਪੂਜਾ ਕਰਦੇ ਸੀ। ਆ ਬਹੁਤ ਇੰਪੋਰਟੈਂਟ ਕੁਐਸਚਨ ਆ। ਪਹਿਲੀ ਬੋਧ ਸਭਾ ਉਸ ਦੀ ਰਾਜਧਾਨੀ ਵਿੱਚ ਸ਼ੁਰੂ ਕੀਤੀ ਗਈ ਸੀ। ਹਾਂਜੀ, ਪਹਿਲੀ ਬੋਧ ਸਭਾ ਕਿਸ ਰਾਜੇ ਦੇ ਸਮੇਂ ਹੋਈ? ਇਦਾਂ ਕੁਐਸਚਨ ਆ ਸਕਦਾ। ਪਹਿਲੀ ਬੁੱਧ ਪਹਿਲੀ ਬੋਧ ਮਹਾਸਭਾ ਕਿਸ ਰਾਜੇ ਦੇ ਰਾਜ ਵਿੱਚ ਹੋਈ? ਅਜਾਤ ਸ਼ਤਰੂ ਦੇ। ਇਦਾਂ ਕੁਐਸਚਨ ਆਨਸਰ ਬਣ ਸਕਦਾ ਹੈ।
ਨੈਕਸਟ ਕੁਐਸਚਨ ਹੈ, ਉਦੈਨ ਕੌਣ ਸੀ? ਉਦੈਨ ਕੌਣ ਸੀ ਅੱਗੇ? ਉਹ ਅਜਾਤ ਸ਼ਤਰੂ ਦਾ ਪੁੱਤਰ ਸੀ, ਬਿੰਬੀਸਾਰ ਦਾ ਪੋਤਾ ਸੀਗਾ। ਉਹ ਹਰਿਨੈਂਕ ਵੰਸ਼ ਦਾ ਆਖਰੀ ਸ਼ਾਸਕ ਸੀ। ਹਾਂਜੀ, ਤੁਹਾਨੂੰ ਕੁਐਸਚਨ ਆ ਸਕਦਾ ਵੀ ਜਿਹੜੇ ਦੇ ਵੰਸ਼ ਦੇ ਆਖਰੀ ਸ਼ਾਸਕ ਦਾ ਨਾਂ ਕੀ ਸੀ? ਉਦੈਨ। ਉਸਨੇ ਰਾਜਧਾਨੀ ਰਾਜਗ੍ਰਹਿ ਤੋਂ ਪਾਟਲੀਪੁੱਤਰ ਤਬਦੀਲ ਕੀਤੀ। ਮਤਲਬ ਪਹਿਲਾਂ ਰਾਜਧਾਨੀ ਰਾਜਗ੍ਰਹਿ ਸੀ, ਫਿਰ ਉਹਨੇ ਕਿਹੜੀ ਬਣਾ ਦਿੱਤੀ? ਪਾਟਲੀਪੁੱਤਰ ਬਣਾ ਦਿੱਤੀ। ਸੋ ਉਹਨੂੰ ਕੁਐਸਚਨ ਆਏ ਆਏ ਆ ਸਕਦਾ ਪੇਪਰ 'ਚ ਵੀ ਉਦੈਨ ਕਿਹੜੇ ਰਾਜੇ ਨੇ ਆਪਣੀ ਰਾਜਧਾਨੀ ਰਾਜਗ੍ਰਹਿ ਤੋਂ ਬਦਲ ਕੇ ਪਾਟਲੀਪੁੱਤਰ ਕਰ ਦਿੱਤੀ? ਤਾਂ ਆਨਸਰ ਆਊਗਾ ਉਦੈਨ। ਤੇ ਜਾਂ ਫਿਰ ਉਦੈਨ ਨੇ ਕਿਹੜੇ ਸ਼ਹਿਰ ਨੂੰ ਕਿਹੜੇ ਸ਼ਹਿਰ ਤੋਂ ਬਦਲ ਕੇ ਰਾਜਧਾਨੀ ਪਾਟਲੀਪੁੱਤਰ ਬਣਾਤੀ? ਰਾਜਗ੍ਰਹਿ ਤੋਂ। ਠੀਕ ਹੈ, ਪਹਿਲਾਂ ਰਾਜਗ੍ਰਹਿ ਸੀ ਉਹਦੀ ਰਾਜਧਾਨੀ, ਹੁਣ ਪਾਟਲੀਪੁੱਤਰ ਹੋ ਗਈ। ਨੈਕਸਟ ਕੁਐਸਚਨ ਹੈ, ਸ਼ਿਸ਼ੂਨਾਗ ਰਾਜਵੰਸ਼। ਹਾਂਜੀ, ਜਦੋਂ ਹਰਨਾਇਕ ਰਾਜਵੰਸ਼ ਸੀਗੀ ਪਹਿਲਾਂ, ਤੇ ਉਦੋਂ ਬਾਅਦ ਕਿਹੜੀ ਰਾਜਵੰਸ਼ ਆਈ? ਸ਼ਿਸ਼ੂਨਾਗ ਰਾਜਵੰਸ਼ ਆਈ। ਤੇ ਇਹਦੀ ਸਥਾਪਨਾ ਕਿਹਨੇ ਕੀਤੀ ਸੀ? ਹਰਨਾਇਕ ਰਾਜਵੰਸ਼ ਦਾ ਸੈਨਾਪਤੀ ਸੀਗਾ। ਠੀਕ ਹੈ, ਉਹਨੇ ਮਗਧ ਤੇ ਕੀ ਸੀਗਾ? ਕਬਜ਼ਾ ਕਰ ਲਿਆ ਸੀਗਾ। ਵਿਦਰੋਹ ਕਰਕੇ ਸੈਨਾਪਤੀ ਨੇ ਕੀ ਕਰ ਲਿਆ ਸੀ? ਮਗਧ ਤੇ ਕਬਜ਼ਾ ਕਰ ਲਿਆ ਸੀ। ਤੇ ਫਿਰ ਉਹਨੇ ਆਪਣੀ ਇੱਕ ਸ਼ਿਸ਼ੂਨਾਗ ਨਾਂ ਦੀ ਜਿਹੜੀ ਰਾਜਵੰਸ਼ ਸੀਗੀ, ਉਹਦੀ ਸਥਾਪਨਾ ਕਰ ਲਈ। ਤੇ ਇਹਦਾ ਸ਼ਾਸਨ ਕਾਲ ਕਿੰਨਾ ਰਿਹਾ ਫਿਰ? ਇਹਦਾ ਸ਼ਾਸਨ ਕਾਲ ਚਾਰ ਸੌ ਬਾਰਾਂ ਈਸਵੀ ਪੂਰਵ ਤੋਂ ਤਿੰਨ ਸੌ ਚੁਤਾਲੀ ਈਸਵੀ ਪੂਰਵ ਲਿਖਿਆ। ਤੇ ਤੁਹਾਨੂੰ ਇਹ ਯਾਦ ਰੱਖਣਾ ਪਊਗਾ ਵੀ ਜਿਵੇਂ ਪਹਿਲਾਂ ਬਿੰਬੀਸਾਰ ਸੀ, ਬਿੰਬੀਸਾਰ ਤੋਂ ਕੌਣ ਆਇਆ? ਅਜਾਤ ਸ਼ਤਰੂ ਆਇਆ, ਅਜਾਤ ਸ਼ਤਰੂ ਤੋਂ ਬਾਅਦ ਉਦੈਨ ਆਇਆ, ਤੇ ਇਹ ਹਰਿਯੰਕ ਰਾਜਵੰਸ਼ ਦੇ ਸੀਗੇ ਤਿੰਨੇ ਰਾਜੇ, ਤੇ ਉਸ ਤੋਂ ਬਾਅਦ ਸ਼ਿਸ਼ੂਨਾਗ ਰਾਜਵੰਸ਼ ਆਈ। ਠੀਕ ਹੈ, ਦੂਜੀ ਬੋਧੀ ਸਭਾ ਕਦੋਂ ਹੋਈ? ਦੂਜੀ ਬੋਧੀ ਸਭਾ ਕਦੋਂ ਹੋਈ ਸੀਗੀ? ਤਿੰਨ ਸੌ ਤਿਰਾਸੀ ਈਸਵੀ ਪੂਰਵ ਵਿੱਚ, ਈਸਾ ਪੂਰਵ ਵਿੱਚ ਵੈਸ਼ਾਲੀ ਵਿੱਚ ਹੋਈ ਸੀ। ਇਹ ਕੁਐਸਚਨ ਬਹੁਤ ਇੰਪੋਰਟੈਂਟ ਆ ਵੀ ਵੈਸ਼ਾਲੀ ਵਿੱਚ ਹੋਈ ਸੀ, ਕਿੱਥੇ ਹੋਈ ਸੀ ਦੂਜੀ ਬੋਧ ਸਭਾ? ਨੰਦ ਰਾਜਵੰਸ਼ ਦੀ ਸਥਾਪਨਾ ਕਿਸ ਨੇ ਕੀਤੀ ਸੀ? ਸ਼ਿਸ਼ੂ ਰਾਜਵੰਸ਼ ਤੋਂ ਬਾਅਦ ਨੰਦ ਰਾਜਵੰਸ਼ ਆਇਆ ਸੀ। ਇਹ ਮਹਾਪਦਮਾ ਨੇ, ਮਹਾਪਦਮ ਨੰਦਾ ਨੇ। ਉਸ ਨੂੰ ਸਰਵਕਤਾਂਤਰਿਕ ਵਜੋਂ ਜਾਣਿਆ ਜਾਂਦਾ ਹੈ, ਯਾਨੀ ਕਿ ਸਾਰੇ ਕਸੱਤਰੀਆਂ ਤੇ ਉਗਰਸੈਨਾਂ ਨੂੰ ਉਖਾੜਨ ਵਾਲਾ। ਉਹਨੂੰ ਸਰਵਕਸਤਰ ਪ੍ਰਾਂਤਿਕ ਕਿਹਾ ਜਾਂਦਾ ਸੀਗਾ। ਇਸ ਰਾਜਵੰਸ਼ ਦਾ ਸ਼ਾਸਨ ਕਾਲ ਕੀ ਸੀਗਾ? ਹੁਣ ਵੀ ਨੰਦ ਵੰਸ਼ ਦਾ ਸ਼ਾਸਨ ਕਾਲ ਕਿੰਨਾ ਸੀ? ਤਿੰਨ ਸੌ ਚੁਤਾਲੀ ਤੋਂ ਲੈ ਕੇ ਤਿੰਨ ਸੌ ਤੇਈ ਬੀਸੀ ਤੱਕ ਸੀਗਾ, ਇੰਨੇ ਈਸਾ ਪੂਰਵ ਤੱਕ ਸੀ। ਨੈਕਸਟ ਕੁਐਸਚਨ ਹੈ, ਚੰਦਰਗੁਪਤ ਮੌਰੀਆ ਕੌਣ ਸੀ? ਚੰਦਰਗੁਪਤ ਮੌਰੀਆ ਦੇਖੋ ਵੀ ਕੌਣ ਸੀ, ਇਹ ਬਹੁਤ ਫੇਮਸ ਹੈ। ਉਸਨੇ ਕੌਟਲਿਆ ਦੀ ਮਦਦ ਦੇ ਨਾਲ, ਕੌਟਲਿਆ ਨੇ ਅਰਥ ਸ਼ਾਸਤਰ ਦੀ ਕਿਤਾਬ ਲਿਖੀ ਸੀ ਨਾ, ਚਾਣਕਿਆ ਨੀਤੀ। ਕੌਟਲਿਆ ਨੂੰ ਹੋਰ ਕੀ ਕਹਿੰਦੇ ਨੇ? ਚਾਣਕਿਆ ਕਹਿੰਦੇ ਨੇ। ਚਾਣਕਿਆ ਨੀਤੀ ਦੀ ਬੁੱਕ ਲਿਖੀ ਹੈ ਨਾ। ਉਸਨੇ ਕੌਟਲਿਆ ਦੀ ਮਦਦ ਦੇ ਨਾਲ ਤਿੰਨ ਸੌ ਬਾਈ ਈਸਵੀ ਪੂਰਵ ਵਿੱਚ ਆਖਰੀ ਨੰਦਾ ਸ਼ਾਸਕ ਧਨਾਨੰਦ ਨੇ ਪਾਟਲੀਪੁੱਤਰ ਉੱਤੇ ਕਬਜ਼ਾ ਕਰ ਲਿਆ ਸੀਗਾ। ਠੀਕ ਹੈ, ਤਾਂ ਫਿਰ ਉਹਨਾਂ ਨੇ ਉੱਥੇ ਕੀ ਸੀਗਾ, ਚੰਦਰਗੁਪਤ ਨੇ ਉਹਨੂੰ ਹਰਾ ਕੇ ਤੇ ਉੱਥੇ ਆਪਣਾ ਰਾਜ ਸਥਾਪਿਤ ਕਰ ਲਿਆ। ਠੀਕ ਹੈ, ਉਸਦੇ ਸ਼ਾਸਨ ਕਾਲ ਦਾ ਸਮਾਂ ਕੌਣ ਸਮਾਂ ਕੀ ਸੀਗਾ?
ਤਿੰਨ ਸੌ ਬਾਈ ਈਸਵੀ ਪੂਰਬ ਤੋਂ ਦੋ ਸੌ ਅਠਾਨਵੇਂ ਈਸਵੀ ਪੂਰਬ। ਨੈਕਸਟ ਹੈ, ਚੰਦਰਗੁਪਤ ਦੀ ਰਾਜ ਚੰਦਰਗੁਪਤ ਦੀ ਮੌਤ ਕਿਵੇਂ ਹੋਈ? ਹਾਂਜੀ, ਚੰਦਰਗੁਪਤ ਦੀ ਮੌਤ ਕਿਵੇਂ ਹੋਈ ਸੀ? ਉਹ ਜੈਨ ਬਣ ਗਿਆ ਸੀਗਾ। ਜਿਵੇਂ ਇੱਕ ਬੁੱਧ ਧਰਮ ਪ੍ਰਚਲਿਤ ਸੀ ਉਦੋਂ, ਫਿਰ ਉਸ ਤੋਂ ਬਾਅਦ ਜੈਨ ਧਰਮ ਵੀ ਸੀਗਾ ਤੇ ਉਹ ਜੈਨ ਬਣ ਗਿਆ ਸੀ ਤੇ ਭਦਰਬਾਹੂ ਦੇ ਨਾਲ ਸ਼ਰਵਣ ਬੇਲਗੋਲਾ ਚਲਾ ਗਿਆ। ਇੱਕ ਪਲੇਸ ਦਾ ਨਾਮ ਸੀ ਜਿੱਥੇ ਉਸਨੇ ਉਪਵਾਸ ਦੁਆਰਾ ਸਰੀਰ ਤਿਆਗ ਦਿੱਤਾ। ਉੱਥੇ ਜਾ ਕੇ ਉਹਨੇ ਵਰਤ ਰੱਖ ਲਿਆ। ਹੌਲੀ ਹੌਲੀ ਉਹਨੇ ਜਦੋਂ ਭੁੱਖ ਰੱਖੀ, ਕੋਈ ਖਾਧਾ ਨਾ ਪੀਤਾ ਨਾ, ਉਹਦੇ ਨਾਲ ਵਰਤ ਰੱਖਦੇ ਰੱਖਦੇ ਉਹ ਹੌਲੀ ਹੌਲੀ ਕੀ ਸੀਗਾ, ਸਰੀਰ ਕਮਜ਼ੋਰ ਹੁੰਦਾ ਗਿਆ ਤੇ ਉਸਨੇ ਮਤਲਬ ਕੀ ਆ ਸਰੀਰਕ ਜਿਹੜੀ ਸੰਸਾਰਕ ਯਾਤਰਾ ਸੀ ਉਹਨੂੰ ਪੂਰੀ ਕਰ ਲਿਆ। ਹਾਂਜੀ, ਨੈਕਸਟ ਕੁਐਸਚਨ ਹੈ, ਬਿੰਬੀਸਾਰ ਕੌਣ ਬਿੰਦੂਸਾਰ ਕੌਣ ਸੀ? ਸੌਰੀ, ਬਿੰਦੂਸਾਰ ਪ੍ਰਾਚੀਨ ਭਾਰਤ ਵਿੱਚ ਮੌਰੀਆ ਸਾਮਰਾਜ ਦਾ ਦੂਜਾ ਸਮਰਾਟ ਸੀ। ਪਹਿਲਾ ਕੌਣ ਸੀਗਾ? ਚੰਦਰਗੁਪਤ ਮੌਰੀਆ। ਦੂਜਾ ਕੌਣ ਸੀ? ਬਿੰਦੂਸਾਰ। ਉਹ ਚੰਦਰਗੁਪਤ ਮੌਰੀਆ ਜੋ ਸਾਮਰਾਜ ਦੇ ਸੰਸਥਾਪਕ ਸੀਗੇ, ਉਹਨਾਂ ਦਾ ਪੁੱਤਰ ਸੀਗਾ ਤੇ ਅਸ਼ੋਕ ਮਹਾਨ ਦਾ ਪਿਤਾ ਸੀ। ਠੀਕ ਹੈ, ਉਸਨੇ ਆਜੀਵਿਕਾ ਦੀ ਸਰਪ੍ਰਸਤੀ ਕੀਤੀ। ਉਸਨੇ ਕਿਸ ਚੀਜ਼ ਦੀ ਸਰਪ੍ਰਸਤੀ ਕੀਤੀ ਸੀ? ਆਜੀਵਿਕਾ ਦੀ। ਹਾਂਜੀ, ਇਹਦੇ ਚੋਂ ਇੱਕ ਕੁਐਸਚਨ ਆ ਸਕਦਾ ਹੈ ਵੀ ਅਸ਼ੋਕ ਦੇ ਨਾਲ ਬਿੰਦੂਸਾਰ ਦਾ ਕੀ ਰਿਸ਼ਤਾ ਸੀ? ਤਾਂ ਤੁਹਾਨੂੰ ਇਹ ਮਹੱਤਵਪੂਰਨ ਕੁਐਸਚਨ ਦਾ ਆਨਸਰ ਇੱਥੇ ਮਿਲਿਆ ਗਿਆ, ਅਸ਼ੋਕ ਮਹਾਨ ਦਾ ਕੀ ਸੀ? ਉਹ ਪਿਤਾ ਸੀ। ਉਸ ਤੋਂ ਬਾਅਦ ਦੇ ਵਿੱਚ ਕੁਐਸਚਨ ਹੈ, ਉਸਦਾ ਸ਼ਾਸਨ ਕਾਲ ਕੀ ਸੀ? ਹਾਂਜੀ, ਬਿੰਦੂਸਾਰ ਦਾ ਜਿਹੜਾ ਸ਼ਾਸਨ ਕਾਲ ਸੀ ਉਹ ਸਤਾਨਵੇਂ ਈਸਵੀ ਪੂਰਵ ਤੋਂ ਲੈ ਕੇ ਦੋ ਸੌ ਤਿਹੱਤਰ ਈਸਵੀ ਪੂਰਵ ਤੱਕ ਚੱਲਿਆ ਹੋਣ ਦਾ ਅਨੁਮਾਨ ਹੈਗਾ। ਉਸ ਤੋਂ ਬਾਅਦ ਅਸ਼ੋਕ ਕੌਣ ਸੀ? ਅਸ਼ੋਕ ਪ੍ਰਾਚੀਨ ਭਾਰਤ ਦੇ ਸਭ ਤੋਂ ਮਸ਼ਹੂਰ ਤੇ ਸ਼ਕਤੀਸ਼ਾਲੀ ਸਮਰਾਟਾਂ ਦੇ ਵਿੱਚੋਂ ਇੱਕ ਸੀਗਾ। ਹਾਂਜੀ, ਉਸ ਦਾ ਸ਼ਾਸਨ ਕਾਲ ਕੀ ਸੀ? ਅਸ਼ੋਕ ਦਾ ਜਿਹੜਾ ਸ਼ਾਸਨ ਕਾਲ ਸੀ ਉਹ ਦੋ ਸੌ ਤਿਹੱਤਰ ਈਸਵੀ ਪੂਰਵ ਤੋਂ ਦੋ ਸੌ ਬੱਤੀ ਈਸਵੀ ਪੂਰਵ ਸੀ। ਇਹ ਬਹੁਤ ਹੀ ਇੰਪੋਰਟੈਂਟ ਕੁਐਸਚਨ ਆ, ਇਹ ਬਹੁਤ ਵਾਰ ਪੇਪਰਾਂ 'ਚ ਆ ਚੁੱਕਿਆ। ਨੈਕਸਟ ਹੈ, ਕਲਿੰਗ ਯੁੱਧ ਕਦੋਂ ਹੋਇਆ ਸੀ? ਇਹ ਵੀ ਬਹੁਤ ਮਹੱਤਵਪੂਰਨ ਕੁਐਸਚਨ ਆ, ਦੋ ਸੌ ਇਕਾਹਠ ਈਸਾ ਪੂਰਵ ਦੇ ਵਿੱਚ। ਇਹ ਬਹੁਤ ਵਾਰ ਪੇਪਰਾਂ 'ਚ ਪੁੱਛਿਆ ਜਾ ਚੁੱਕਿਆ। ਨੈਕਸਟ ਹੈ ਜੀ, ਕਿਹੜੇ ਯੁੱਧ ਨੇ ਮਹਾਨ ਅਸ਼ੋਕ ਨੂੰ ਬਦਲ ਦਿੱਤਾ? ਹਾਂਜੀ, ਇਹ ਸਾਰਿਆਂ ਨੂੰ ਪਤਾ ਵੀ ਹੋਊਗਾ ਵੈਸੇ, ਪਰ ਜਿਹਨੂੰ ਨਹੀਂ ਪਤਾ ਪਤਾ ਚੱਲ ਜੂ। ਕਲਿੰਗ ਦਾ ਯੁੱਧ, ਕਲਿੰਗਾ ਦਾ ਜਦੋਂ ਯੁੱਧ ਹੋਇਆ ਸੀ ਬਹੁਤ ਸਾਰਾ ਖੂਨ ਖਰਾਬਾ ਹੋਇਆ ਸੀਗਾ ਤੇ ਉੱਥੇ ਖੂਨ ਖਰਾਬੇ ਨੂੰ ਦੇਖ ਕੇ, ਦੁੱਖ ਬਿਰਲਾਪ ਨੂੰ ਦੇਖ ਕੇ ਮਹਾਨ ਅਸ਼ੋਕ, ਉਹਨੂੰ ਤਾਂ ਹੀ ਮਹਾਨ ਅਸ਼ੋਕ ਕਹਿੰਦੇ ਸੀ, ਅਸ਼ੋਕ ਤੇ ਬਹੁਤ ਜ਼ਿਆਦਾ ਅਸਰ ਹੋਇਆ ਤੇ ਯੁੱਧ ਤੋਂ ਬਾਅਦ ਉਸਨੇ ਕੀ ਕੀਤਾ ਫਿਰ? ਬੁੱਧ ਧਰਮ ਅਪਣਾ ਲਿਆ ਤੇ ਜਿਹੜੀ ਉਹ ਹਿੰਸਾ ਕਰਦਾ ਸੀ, ਯੁੱਧ ਕਲਾ ਕਰਦਾ ਸੀਗਾ ਉਹ, ਤੇ ਉਹਨੂੰ ਕੀ ਸੀਗਾ, ਉਹਨੇ ਤਿਆਗ ਦਿੱਤਾ ਤੇ ਹਿੰਸਾ ਨੂੰ ਤਿਆਗ ਦਿੱਤਾ ਤੇ ਅਹਿੰਸਾ ਦਾ ਰਸਤਾ ਅਪਣਾ ਲਿਆ। ਹਾਂਜੀ, ਅਸ਼ੋਕ ਦੀ ਨੈਤਿਕ ਸਿੱਖਿਆ ਨੀਤੀ ਦਾ ਕੀ ਨਾਮ ਸੀ? ਧੰਮ। ਹਾਂਜੀ, ਨੈਤਿਕ ਸਿੱਖਿਆ ਨੀਤੀ ਕੀ ਸੀ? ਧੰਮ ਦੇ ਰਾਹੀਂ ਸੀ। ਅਸ਼ੋਕ ਦੇ ਸ਼ਿਲਾਲੇਖਾਂ ਵਿੱਚ ਕਿਹੜੀਆਂ ਲਿਪੀਆਂ ਵਰਤੀਆਂ ਗਈਆਂ ਸਨ? ਬ੍ਰਾਹਮੀ ਤੇ ਖਰੋਸ਼ਟੀ। ਕਿਹੜੀਆਂ ਲਿਪੀਆਂ ਦੀ ਵਰਤੋਂ ਹੋਈ ਸੀ? ਬ੍ਰਾਹਮੀ ਤੇ ਖਰੋਸ਼ਟੀ। ਇਹ ਬਹੁਤ ਹੀ ਮਹੱਤਵਪੂਰਨ ਕੁਐਸਚਨ ਆ ਜਾਂਦਾ ਕਿ ਵੀ ਇਹ ਆ ਸਕਦਾ ਵੀ ਅਸ਼ੋਕ ਦੇ ਸਮੇਂ ਕਿਹੜੀਆਂ ਲਿਪੀਆਂ ਪ੍ਰਚਲਿਤ ਸਨ? ਬ੍ਰਾਹਮੀ ਤੇ ਖਰੋਸ਼ਟੀ। ਅਸ਼ੋਕ ਨੇ ਆਪਣੇ ਪੁੱਤਰ ਮਹਿੰਦਾ ਨੂੰ ਬੁੱਧ ਧਰਮ ਫੈਲਾਉਣ ਲਈ ਕਿਸ ਦੇਸ਼ ਭੇਜਿਆ? ਸ਼੍ਰੀਲੰਕਾ। ਇਹ ਬਹੁਤ ਇੰਪੋਰਟੈਂਟ ਹੈਗਾ ਜਿਹੜਾ ਇਹ ਕੁਐਸਚਨ।
ਭਾਰਤ ਦਾ ਰਾਸ਼ਟਰੀ ਚਿੰਨ੍ਹ ਕੀ ਹੈ ਜੋ ਅਸ਼ੋਕ ਦੇ ਸਮੇਂ ਤੋਂ ਲਿਆ ਗਿਆ ਹੈ? ਭਾਰਤ ਦਾ ਰਾਸ਼ਟਰੀ ਚਿੰਨ੍ਹ ਸਾਰਨਾਥ ਦੀ ਇੱਕ ਮੂਰਤੀ, ਜਿਹਨੂੰ ਲਾਇਨ ਕੈਪੀਟਲ ਆਫ ਅਸ਼ੋਕਾ ਤੋਂ ਲਿਆ ਗਿਆ ਹੈ, ਸਾਰਨਾਥ ਦੀ ਇੱਕ ਮੂਰਤੀ। ਇਹ ਬਹੁਤ ਇੰਪੋਰਟੈਂਟ ਕੁਐਸਚਨ ਆ। ਅਸ਼ੋਕ ਦੇ ਜ਼ਿਆਦਾਤਰ ਫਰਮਾਨਾਂ ਦੀ ਭਾਸ਼ਾ ਕੀ ਸੀ? ਜ਼ਿਆਦਾਤਰ ਉਹਨੇ ਜਿਹੜੇ ਫਰਮਾਨ ਜਾਰੀ ਕੀਤੇ ਸੀ, ਉਹ ਪ੍ਰਕਿਰਤਿਕ ਭਾਸ਼ਾ 'ਚ ਕੀਤੇ ਸੀ, ਪਰ ਜਿਹੜੇ ਉਹਦੇ ਸ਼ਿਲਾਲੇਖ ਸੀਗੇ, ਉਹ ਸੀਗੇ ਖਰੋਸ਼ਟੀ ਤੇ ਬ੍ਰਹਮੀ ਦੇ ਵਿੱਚ। ਹਾਂਜੀ, ਅਸ਼ੋਕ ਨੇ ਬੁੱਧ ਧਰਮ ਦਾ ਪ੍ਰਚਾਰ ਕਰਨ ਲਈ ਕਿਹੜੀ ਸਭਾ ਬੁਲਾਈ ਸੀ? ਤੀਜੀ ਬੋਧ ਸਭਾ। ਹਾਂਜੀ, ਤੀਜੀ ਬੋਧ ਸਭਾ ਕਦੋਂ ਹੋਈ ਸੀ? ਅਸ਼ੋਕ ਦੇ ਸਮੇਂ ਹੋਈ ਸੀ। ਕਲਿੰਗ ਯੁੱਧ ਕਿੱਥੇ ਲੜਿਆ ਗਿਆ ਸੀ? ਉੜੀਸਾ ਦੇ ਵਿੱਚ। ਇਹ ਬਹੁਤ ਇੰਪੋਰਟੈਂਟ ਕੁਐਸਚਨ ਆ। ਹਾਂਜੀ, ਇਹਨਾਂ ਦੀ ਵੰਸ਼ ਜਦੋਂ ਖਤਮ ਹੋਈ ਸੀ, ਮੌਰੀਆ ਵੰਸ਼ ਖਤਮ ਹੋਈ। ਪਹਿਲਾਂ ਦੇਖੋ, ਮੌਰੀਆ ਤੋਂ ਪਹਿਲਾਂ ਸੀਗੇ ਸ਼ਿਸ਼ੂਨਾਗ, ਨੰਦਾ ਸ਼ਾਸਕ ਸੀਗੇ, ਨੰਦਾ ਤੋਂ ਪਹਿਲਾਂ ਸ਼ਿਸ਼ੂਨਾਗ ਸੀਗੇ, ਠੀਕ ਹੈ। ਉਸ ਤੋਂ ਪਹਿਲਾਂ ਕੌਣ ਸੀਗੇ? ਹਰਿਐਂਕ ਸੀਗੇ। ਤਾਂ ਹੁਣ ਦੇਖੋ, ਸੁੰਗਾ ਰਾਜਵੰਸ਼ ਦੀ ਰਾਜਧਾਨੀ ਕਿਸ ਸੁੰਗਾ ਰਾਜਵੰਸ਼ ਦੀ ਸਥਾਪਨਾ ਕਿਸ ਨੇ ਕੀਤੀ? ਹਾਂਜੀ, ਸੁੰਗਾ ਰਾਜਵੰਸ਼ ਦੇਖੋ, ਪੁਸ਼ਮਿੱਤਰਾ ਸੁੰਗਾ ਨਾਂ ਦਾ ਇੱਕ ਰਾਜਾ ਸੀ। ਆਖਰੀ ਮੌਰੀਆ ਸ਼ਾਸਕ ਬ੍ਰਿਹਦਰਥ ਦੇ ਇੱਕ ਬ੍ਰਾਹਮਣ ਕਮਾਂਡਰ ਇਨ ਚੀਫ ਨੇ ਇਸ ਨੂੰ ਸਥਾਪਿਤ ਕੀਤਾ। ਹਾਂ ਵੀ ਮੌਰੀਆ ਸ਼ਾਸਕਾਂ ਦਾ ਜਿਹੜਾ ਆਖਰੀ ਰਾਜਾ ਸੀਗਾ, ਅਸ਼ੋਕ ਤੋਂ ਬਾਅਦ ਚ ਹੋਇਆ ਬ੍ਰਿਹਦਰਥ, ਠੀਕ ਹੈ। ਉਹਦੇ ਇੱਕ ਜਿਹੜਾ ਬ੍ਰਾਹਮਣ commander chief commander in chief ਸੀਗਾ, ਉਹਨੇ, ਉਹਦਾ ਨਾਮ ਕੀ ਸੀਗਾ? ਪੁਸ਼ਪਮਿੱਤਰ ਸੁੰਗਾ, ਤੇ ਉਸਨੇ ਸੁੰਗਾ ਰਾਜਵੰਸ਼ ਦੀ ਸਥਾਪਨਾ ਕੀਤੀ ਸੀ। ਹਾਂਜੀ, ਸੁੰਗਾ ਰਾਜਵੰਸ਼ ਦਾ ਸ਼ਾਸਨ ਕਾਲ ਕੀ ਸੀਗਾ? ਇੱਕ ਸੌ ਪਚਾਸੀ B C ਤੋਂ ਤਿਹੱਤਰ B C। ਇਸ ਸਮੇਂ ਦਾ ਸਭ ਤੋਂ ਮਸ਼ਹੂਰ ਸਮਾਰਕ ਕੀ ਹੈ? ਕਿਹੜਾ ਸਮਾਰਕ ਮਸ਼ਹੂਰ ਆ? ਮੋਨੂਮੈਂਟ ਭਾਰਤੀ ਸਤੂਪ। ਹਾਂਜੀ, ਪੁਸ਼ਪਮਿੱਤਰਾ ਸੁੰਗ ਦੁਆਰਾ ਕਿਹੜੀ ਧਾਰਮਿਕ ਪ੍ਰਥਾ ਨੂੰ ਮੁੜ ਸੁਰਜੀਤ ਕੀਤਾ ਗਿਆ ਸੀ? ਵੈਦਿਕ ਬਲੀਦਾਨ। ਇਹ ਜਿਹੜੀ ਪ੍ਰਥਾ ਸੀ, ਇਹਨੂੰ ਦੁਬਾਰਾ ਤੋਂ ਚਾਲੂ ਕੀਤਾ ਗਿਆ ਇਸ ਦੇ ਰਾਜਕਾਲ ਵਿੱਚ। ਇਸ ਤੋਂ ਬਾਅਦ ਆ ਜਾਂਦੀ ਹੈ ਕਨਵ ਵੰਸ਼। ਕਿਸਨੇ ਕਨਵ ਰਾਜਵੰਸ਼ ਦੀ ਸਥਾਪਨਾ ਕੀਤੀ ਸੀ? ਵਾਸੂਦੇਵ ਨੇ ਦੇਵਭੂਤੀ ਤੋਂ ਗੱਦੀ ਹੜੱਪ ਲਈ। ਵਾਸੂਦੇਵ ਨੇ ਦੇਵਭੂਤੀ ਤੋਂ ਗੱਦੀ ਹੜੱਪ ਲਈ ਤੇ ਇਸ ਰਾਜਵੰਸ਼ ਦੀ ਸਥਾਪਨਾ ਕੀਤੀ। ਕਿੰਨੀ ਈਸਵੀ ਚ? ਤਿਹੱਤਰ ਈਸਵੀ ਪੂਰਵ ਵਿੱਚ, ਈਸਾ ਪੂਰਵ ਵਿੱਚ। ਇਸ ਦਾ ਸ਼ਾਸਨ ਕਾਲ ਕੀ ਸੀਗਾ? ਹਾਂਜੀ, ਦਾ ਸ਼ਾਸਨ ਕਾਲ ਕਿੰਨਾ ਰਿਹਾ? ਤਿਹੱਤਰ ਈਸਵੀ ਪੂਰਵ ਤੋਂ ਅਠਾਈ ਈਸਵੀ ਪੂਰਵ ਤੱਕ। ਇਸ ਤੋਂ ਬਾਅਦ ਆ ਗਏ ਸਾਤਵਾਹਨ। ਸਾਤਵਾਹਨ ਦਾ ਸੰਸਥਾਪਕ ਕੌਣ ਸੀ? ਇਸ ਦਾ ਸੰਸਥਾਪਕ ਸਮੁਖ ਸੀਗਾ। ਇਸ ਵੰਸ਼ ਦਾ ਸ਼ਾਸਨ ਕਾਲ ਸੱਠ B C ਤੋਂ ਦੋ ਸੌ ਪੱਚੀ A D ਤੱਕ ਚਲਾ ਗਿਆ। ਇੱਥੇ ਧਿਆਨ ਦਿਓ, ਦੇਖੋ ਵੀ ਪਹਿਲਾਂ ਸਾਰੇ B C ਤੇ ਸੀਗੇ, ਜਿਵੇਂ ਤਿਹੱਤਰ B C ਤੋਂ ਅਠਾਈ B C। ਹੁਣ ਫਿਰ ਉਸ ਤੋਂ ਬਾਅਦ ਜਿਵੇਂ ਸੱਠ B C ਆ ਗਿਆ, ਸੱਠ B C ਤੋਂ ਬਾਅਦ ਫਿਰ ਹੁਣ A D ਆਉਣ ਲੱਗ ਗਿਆ। A D ਜਿਵੇਂ ਇੱਕ ਸਾਲ, ਦੋ ਸਾਲ, ਜਿਵੇਂ ਆਪਾਂ ਹੁਣ ਲਿਖਦੇ ਹਾਂ ਈਅਰ, ਉਹ A D ਨਾਲ ਲਿਖਦੇ ਹਾਂ, ਤਾਂ ਫਿਰ ਇੱਧਰ ਇਹ ਚੇਂਜ ਹੋ ਗਿਆ ਸੀਗਾ।
ਹਾਂਜੀ, ਇਸ ਵੰਸ਼ ਦਾ ਮਹਾਨ ਸ਼ਾਸਕ ਕੌਣ ਸੀ? ਸਾਤਵਾਹਨ ਦਾ ਮਹਾਨ ਸ਼ਾਸਕ ਕੌਣ ਸੀਗਾ? ਇਸ ਵੰਸ਼ ਦਾ ਮਹਾਨ ਸ਼ਾਸਕ ਸਾਤਕਰਨੀ ਪਹਿਲਾ, ਜੋ ਕਿ ਇਸ ਵੰਸ਼ ਦਾ ਤੀਜਾ ਰੂਲਰ ਸੀਗਾ, ਉਹ ਸਭ ਤੋਂ ਮਹਾਨ ਸੀਗਾ। ਸਭ ਤੋਂ ਜ਼ਿਆਦਾ ਸ਼ਕਤੀਸ਼ਾਲੀ ਗੌਤਮੀ ਪੁੱਤਰ ਸਾਤਕਰਨੀ ਇਸ ਵੰਸ਼ ਦਾ ਸਭ ਤੋਂ ਮਹਾਨ ਸ਼ਾਸਕ ਸੀਗਾ, ਜਿਸ ਦਾ ਸ਼ਾਸਨ ਕਾਲ ਇੱਕ ਸੌ ਛੇ ਈਸਵੀ ਪੂਰਵ ਤੋਂ ਲੈ ਕੇ ਇੱਕ ਸੌ ਤੀਹ ਈਸਵੀ ਪੂਰਵ ਤੱਕ ਰਿਹਾ। ਇਸ ਕਾਲ ਵਿੱਚ ਕਿਸ ਤਰ੍ਹਾਂ ਦੀਆਂ ਸਿੱਕੇ ਜਾਂ ਕਰੰਸੀਆਂ ਮਸ਼ਹੂਰ ਸੀਗੀਆਂ? ਇਸ ਕਾਲ ਵਿੱਚ ਤਾਂਬੇ ਤੇ ਕਾਂਸੇ ਤੋਂ ਇਲਾਵਾ ਸ਼ੀਸ਼ੇ ਦੇ ਸਿੱਕੇ ਕਾਫੀ ਪ੍ਰਚਲਿਤ ਸਨ। ਇਹ ਕੁਐਸਚਨ ਆ ਸਕਦਾ, ਕਿਸ ਸਾਲ ਸਮੇਂ ਤਾਂਬੇ ਤੇ ਕਾਂਸੇ ਤੋਂ ਇਲਾਵਾ ਸ਼ੀਸ਼ੇ ਦੇ ਸਿੱਕੇ ਪ੍ਰਚਲਿਤ ਸਨ? ਤਾਂ ਤੁਹਾਡਾ ਆਨਸਰ ਕੀ ਹੋਊਗਾ? ਜਦੋਂ ਮਹਾਕਰਨੀ ਕਿਹੜਾ ਸੀਗਾ? ਸਾਤਕਰਨੀ। ਕਿਹੜੀ ਵੰਸ਼ ਸੀ ਇਹ? ਸਾਤਵਾਹਨ ਸੀ। ਸਾਤਵਾਹਨ ਦੇ ਦੌਰਾਨ ਇਹ ਕੁਐਸਚਨ ਦਾ ਆਨਸਰ ਹੋ ਸਕਦਾ ਹੈ। ਹਾਂਜੀ, ਨੈਕਸਟ ਕੁਐਸਚਨ ਹੈ, ਮੌਰੀਆ ਦੇ ਵਿਦੇਸ਼ੀ ਉੱਤਰਾਧਿਕਾਰੀ ਕੌਣ ਸਨ? ਮੌਰੀਆ ਦੇ ਤੋਂ ਬਾਅਦ ਜਿਹੜੇ ਵਿਦੇਸ਼ੀ ਆਏ ਭਾਰਤ ਵਿੱਚ, ਉਹਨਾਂ ਨੂੰ ਉੱਤਰਾਧਿਕਾਰੀ ਕਿਹਾ ਜਾਂਦਾ। ਉਹ ਕੌਣ ਸੀਗੇ? ਯੂਨਾਨੀ ਸੀਗੇ ਤੇ ਉੱਤਰੀ ਪੱਛਮੀ ਭਾਰਤ ਦੇ ਪਹਿਲੇ ਵਿਦੇਸ਼ੀ ਸ਼ਾਸਕ ਬਣੇ ਸੀਗੇ। ਸਭ ਤੋਂ ਮਸ਼ਹੂਰ ਹਿੰਦੂ ਯੂਨਾਨੀ ਸ਼ਾਸਕ ਦਾ ਨਾਂ ਕੀ ਸੀਗਾ? ਮੈਨੈਂਡਰ ਸੀਗਾ। ਕਿੰਨੇ ਤੋਂ ਕਿੰਨੇ? ਇੱਕ ਸੌ ਪੈਂਹਠ ਤੋਂ ਲੈ ਕੇ ਇੱਕ ਸੌ ਪੰਤਾਲੀ ਬੀਸੀ। ਇਤਿਹਾਸ ਵਿੱਚ ਹਿੰਦੂ ਯੂਨਾਨੀ ਸ਼ਾਸਨ ਕਿਉਂ ਮਹੱਤਵਪੂਰਨ ਸੀਗਾ? ਹਾਂਜੀ, ਕਿਉਂਕਿ ਉਹਨਾਂ ਨੇ ਵੱਡੀ ਗਿਣਤੀ ਵਿੱਚ ਸਿੱਕੇ ਜਾਰੀ ਕੀਤੇ ਸੀ ਉਹ ਅਤੇ ਉਹ ਸੋਨੇ ਦੇ ਸਿੱਕੇ ਜਾਰੀ ਕਰਨ ਵਾਲੇ ਪਹਿਲੇ ਵਿਅਕਤੀ ਸੀ। ਜਨਾਨੀਆਂ ਨੇ ਪਹਿਲੀ ਵਾਰੀ ਸੋਨੇ ਦੇ ਸਿੱਕੇ ਜਾਰੀ ਕੀਤੇ ਸੀ। ਉਹਨਾਂ ਨੇ ਹੈਲਨੀਸੀ ਭਾਵ ਕਲਾ ਵਿੱਚ ਯੂਨਾਨੀ ਵਿਸ਼ੇਸ਼ਤਾਵਾਂ ਪੇਸ਼ ਕੀਤੀਆਂ, ਜਿਸ ਨਾਲ ਉੱਤਰੀ ਪੱਛਮ ਭਾਰਤ ਵਿੱਚ ਗੰਧਾਰ ਸਕੂਲ ਦਾ ਜਨਮ ਹੋਇਆ। ਗੰਧਾਰ ਸਕੂਲ ਦਾ ਜਨਮ ਕਿਵੇਂ ਹੋਇਆ? ਯੂਨਾਨੀ ਵਿਸ਼ੇਸ਼ਤਾਵਾਂ, ਜਿਹੜੀਆਂ ਯੂਨਾਨੀ ਸੀਗੇ, ਉਹਨਾਂ ਨੇ ਆਪਣੀ ਕਲਾ ਦੀਆਂ ਵਿਸ਼ੇਸ਼ਤਾਵਾਂ ਨੂੰ ਜਿਹੜੀ ਭਾਰਤੀ ਕਲਾ ਦੀਆਂ ਵਿਸ਼ੇਸ਼ਤਾਵਾਂ ਸੀਗੀਆਂ, ਦੋਨਾਂ ਨੂੰ ਮਿਕਸ ਕਰ ਦਿੱਤਾ। ਸੋ ਉਹਦੇ ਤੋਂ ਕਿਹੜੀ ਕਲਾ ਦਾ ਜਨਮ ਹੋਇਆ? ਗੰਧਾਰ ਸਕੂਲ ਦਾ ਜਨਮ ਹੋਇਆ। ਸ਼ਕ ਕੌਣ ਸਨ? ਸ਼ਕ ਉਹਨਾਂ ਨੇ ਪਹਿਲੀ ਸਦੀ ਈਸਾ ਪੂਰਬ ਤੋਂ ਚੌਥੀ ਸਦੀ ਈਸਵੀ ਪੂਰਬ ਤੱਕ ਰਾਜ ਕੀਤਾ। ਉਹਨਾਂ ਨੂੰ ਸਿਥੀਅਨ ਕਿਹਾ ਜਾਂਦਾ ਸੀ। ਸ਼ੱਕਾਂ ਨੂੰ ਕੀ ਕਹਿੰਦੇ ਸੀ? ਸਿਥੀਅਨ ਕਹਿੰਦੇ ਸੀ। ਸ਼ੱਕਾਂ ਦੀਆਂ ਕਿੰਨੀਆਂ ਸ਼ਾਖਾਵਾਂ ਸਨ ਜਿਨ੍ਹਾਂ ਕੋਲ ਸੱਤਾ ਦੇ ਅਹੁਦੇ ਸਨ? ਪੰਜ ਸ਼ਾਖਾਵਾਂ ਸੀਗੀਆਂ ਉਹਨਾਂ ਦੀਆਂ। ਤੇ ਸ਼ੱਕਾਂ ਦਾ ਮਸ਼ਹੂਰ ਸ਼ਾਸਕ ਕੌਣ ਸੀ? ਰੁਦਰਮਨ। ਉਹ ਸੰਸਕ੍ਰਿਤ ਦੀ ਸਰਪ੍ਰਸਤੀ ਕਰਦਾ ਸੀ। ਸਮਰਥਨ ਕਿਹਦਾ ਕਰਦਾ ਸੀ ਉਹ? ਸੰਸਕ੍ਰਿਤ ਭਾਸ਼ਾ ਦਾ। ਇਸ ਤੋਂ ਬਾਅਦ ਆਏ ਪੱਲਵ। ਪੱਲਵ ਕੌਣ ਸਨ? ਉਹ ਅਸਲ ਵਿੱਚ ਇਰਾਨ ਵਿੱਚ ਰਹਿੰਦੇ ਸਨ। ਉਹ ਸ਼ੱਕਾਂ ਤੋਂ ਬਾਅਦ ਚ ਆਏ ਤੇ ਇਹਨਾਂ ਨੇ ਪਹਿਲੀ ਸਦੀ ਈਸਵੀ ਪੂਰਵ ਤੋਂ ਲੈ ਕੇ ਪਹਿਲੀ ਸਦੀ ਈਸਵੀ ਰਾਜ ਤੱਕ ਰਾਜ ਕੀਤਾ। ਇਹ ਈਸਾ ਪੂਰਬ ਤੋਂ ਲੈ ਕੇ ਈਸਵੀ ਪੂਰਬ ਤੱਕ ਰਾਜ ਕੀਤਾ, ਈਸਵੀ ਤੱਕ ਰਾਜ ਕੀਤਾ। ਪੱਲਵ ਦਾ ਮਸ਼ਹੂਰ ਰਾਜਾ ਸੀਗਾ ਪੱਲਵ ਦਾ ਮਸ਼ਹੂਰ ਰਾਜਾ ਸੀਗਾ ਗੋਂਦੋ ਫਾਰਨੈਸ। ਕਿਹਾ ਜਾਂਦਾ ਕਿ ਉਸ ਦੇ ਸਮੇਂ ਦੌਰਾਨ ਸੇਂਟ ਥਾਮਸ ਈਸਾਈ ਧਰਮ ਦੇ ਪ੍ਰਚਾਰ ਲਈ ਭਾਰਤ ਆਏ ਸੀ। ਇਹ ਬਹੁਤ ਇੰਪੋਰਟੈਂਟ ਕੁਐਸਚਨ ਆ ਕਿ ਸੇਂਟ ਥਾਮਸ ਕਿਸ ਰਾਜੇ ਦੇ ਸਮੇਂ ਭਾਰਤ ਆਏ? ਪੱਲਵਾਂ ਦੇ ਰਾਜ ਸਮੇਂ ਭਾਰਤ ਆਏ। ਨੈਕਸਟ ਕੁਐਸਚਨ ਹੈ, ਕੁਸ਼ਾਨ ਕੌਣ ਸਨ? ਉਹਨਾਂ ਨੇ ਪੱਲਵਾਂ ਦੀ ਥਾਂ ਲੈ ਲਈ ਤੇ ਉਹਨਾਂ ਨੇ ਪਹਿਲੀ ਸਦੀ ਈਸਵੀ ਤੋਂ ਲੈ ਕੇ ਤੀਜੀ ਸਦੀ ਈਸਵੀ ਤੱਕ ਰਾਜ ਕੀਤਾ।
ਹਾਂਜੀ, ਤੁਹਾਨੂੰ ਇਹ ਨਾ ਕੁਐਸਚਨ ਰਾਜਵੰਸ਼ ਦੇ ਹਿਸਾਬ ਨਾਲ ਵੀ ਆ ਸਕਦੇ ਨੇ। ਤੁਸੀਂ ਸੀਰੀਅਲ ਆਰਡਰ 'ਚ ਕਰਨਾ ਹੁੰਦਾ ਰਾਜਵੰਸ਼ਾਂ ਦੇ ਨਾਮ। ਸੋ ਫਿਰ ਇਹਨੂੰ ਤੁਹਾਨੂੰ ਤੁਹਾਨੂੰ ਜਿਹੜੇ ਸ਼ਾਸਨ ਕਾਲ ਆ ਇਹਨਾਂ ਦਾ, ਜੋ ਇਹਨਾਂ ਦਾ ਟਾਈਮ ਪੀਰੀਅਡ ਸੀਗਾ ਕਿੰਗਡਮ ਦਾ, ਇਹਨਾਂ ਦੀ ਰੂਲਿੰਗ ਟਾਈਮ ਸੀ ਜੋ ਇਹਨਾਂ ਦਾ ਐਮਪਰਰ ਟਾਈਮ, ਉਹ ਤੁਹਾਨੂੰ ਪਤਾ ਹੋਣਾ ਚਾਹੀਦਾ, ਤਾਂ ਹੀ ਤੁਸੀਂ ਸਹੀ ਆਨਸਰ ਦੇ ਸਕਦੇ ਹੋ। ਨੈਕਸਟ ਕੁਐਸਚਨ ਹੈ, ਪਹਿਲੇ ਕੁਸ਼ਾਨ ਰਾਜਵੰਸ਼ ਦੀ ਸਥਾਪਨਾ ਕਿਸ ਨੇ ਕੀਤੀ ਸੀ? ਕਡਫੀਸਿਸ ਵਨ ਨੇ ਕੁਸ਼ਾਨ ਵੰਸ਼ ਦੀ ਸਥਾਪਨਾ। ਦੂਜੇ ਕਿਸਾਨ ਵੰਸ਼ ਕੁਸ਼ਾਨ ਰਾਜਵੰਸ਼ ਦੀ ਸਥਾਪਨਾ ਕਿਸ ਨੇ ਕੀਤੀ ਸੀ? ਕਨਿਸ਼ਕ ਨੇ। ਇਸ ਦੀਆਂ ਰਾਜਧਾਨੀਆਂ ਕਿਹੜੀਆਂ ਸੀਗੀਆਂ? ਪਿਸ਼ਾਵਰ ਤੇ ਮਥੁਰਾ ਸੀਗੀਆਂ, ਦੋ ਰਾਜਧਾਨੀਆਂ ਸੀ ਇਸਦੀਆਂ। ਦੂਜੇ ਅਸ਼ੋਕ ਵਜੋਂ ਕਿਸ ਨੂੰ ਜਾਣਿਆ ਜਾਂਦਾ ਹੈ? ਕਨਿਸ਼ਕ ਨੂੰ ਕੀ ਕਿਹਾ ਜਾਂਦਾ? ਦੂਜਾ ਅਸ਼ੋਕ ਕਿਹਾ ਜਾਂਦਾ। ਉਸਨੇ ਅਠੱਤਰ ਈਸਵੀ ਵਿੱਚ ਯੁੱਗ ਸ਼ੁਰੂ ਕੀਤਾ ਸੀਗਾ, ਜਿਸ ਨੂੰ ਕੀ ਕਿਹਾ ਜਾਂਦਾ? ਸਕ ਸੰਮਤ ਕਿਹਾ ਜਾਂਦਾ ਹੈ। ਭਾਰਤ ਸਰਕਾਰ ਦੁਆਰਾ ਇਸ ਨੂੰ ਮਾਨਤਾ ਦਿੱਤੀ ਗਈ ਹੈ। ਇਹ ਕੁਐਸਚਨ ਆਮ ਹੀ ਪੇਪਰ 'ਚ ਆ ਜਾਂਦਾ ਵੀ ਸਕ ਸੰਮਤ ਕਦੋਂ ਸ਼ੁਰੂ ਕੀਤਾ ਗਿਆ ਸੀ? ਅਠੱਤਰ ਈਸਵੀ ਵਿੱਚ। ਕਿਹਨੇ ਸ਼ੁਰੂ ਕੀਤਾ ਸੀ? ਕਨਿਸ਼ਕ ਨੇ। ਕਿਸ ਰਾਜ ਕਿਸ ਦੇ ਰਾਜ ਵਿੱਚ ਚੌਥੀ ਬੋਧ ਸਭਾ ਹੋਈ ਸੀ? ਕਨਿਸ਼ਕ ਦੇ ਰਾਜ ਵਿੱਚ ਹੋਈ ਸੀ ਚੌਥੀ ਬੋਧ ਸਭਾ। ਹੁਣ ਬੋਧ ਸਭਾ ਕਿੰਨੀਆਂ ਹੋ ਗਈਆਂ? ਚਾਰ। ਤਾਂ ਤੁਹਾਨੂੰ ਕੱਲੀ ਕੱਲੀ ਬੋਧ ਸਭਾ ਦਾ ਪਤਾ ਹੋਣਾ ਚਾਹੀਦਾ ਵੀ ਕਿਹੜੇ ਰਾਜੇ ਦੇ ਸਮੇਂ ਦੌਰਾਨ ਇਹ ਬੋਧ ਸਭਾ ਹੋਈ ਸੀ। ਤੇ ਕਿਉਂਕਿ ਪੇਪਰ ਦੇ ਵਿੱਚ ਜਾਂ ਤਾਂ ਇਦਾਂ ਹੀ ਕੁਐਸਚਨ ਪੁੱਟ ਕੀਤਾ ਜਾਂਦਾ ਵੀ ਕਿਹੜੀ ਸਦਾ ਸਭਾ ਕਿਹੜੇ ਰਾਜ ਦੇ ਸਮੇਂ ਰਾਜੇ ਦੇ ਸਮੇਂ ਹੋਈ ਸੀ, ਜਾਂ ਫਿਰ ਇਦਾਂ ਕੁਐਸਚਨ ਪੁੱਟ ਕੀਤਾ ਜਾਂਦਾ, ਇਹਨਾਂ ਨੂੰ ਮੇਲ ਮਿਲਾਉਣੇ ਹੁੰਦੇ ਆਪਾਂ ਨੇ, ਮੈਚ ਕਰਨੇ ਹੁੰਦੇ ਆ। ਚਾਰੇ ਬੋਧੀ ਸਭਾ ਦੇ ਨਾਮ ਲਿਖ ਦੇਣਗੇ, ਚਾਰ ਹੁੰਦੀਆਂ ਰਾਜਿਆਂ ਦੇ ਨਾਮ ਲਿਖ ਦੇਣਗੇ ਵੀ ਕਿਹੜੀ ਕਿਹੜੇ ਰਾਜ ਦੇ ਵਿੱਚ ਸਮੇਂ ਹੋਈ। ਇਦਾਂ ਕੁਐਸਚਨ ਆ ਜਾਂਦਾ ਹੈ। ਕਿਸ ਨੇ ਜਬਰੀ ਮਜ਼ਦੂਰੀ ਦੀ ਵਰਤੋਂ ਕੀਤੇ ਬਿਨਾਂ ਸੁਦਰਸ਼ਨ ਝੀਲ ਦੀ ਮੁਰੰਮਤ ਕੀਤੀ? ਰੁਦਰਮਨ ਨੇ। ਠੀਕ ਹੈ, ਰੁਦਰਮਨ ਨੇ ਕੀਤੀ ਸੀ। ਮਹਾਭਾਰਤ ਦੀ ਲੜਾਈ ਕਿੱਥੇ ਲੜੀ ਗਈ ਸੀ? ਕੁਰੂਕਸ਼ੇਤਰ। ਇਹ ਕਿੰਨੀ ਦੇਰ ਤੱਕ ਲੜੀ ਗਈ? ਅਠਾਰਾਂ ਦਿਨ ਤੱਕ। ਮੌਰੀਆ ਯੁੱਗ ਦੇ ਸਮੇਂ ਦੌਰਾਨ ਭਗਵਤ ਗੀਤਾ ਕਿਸ ਭਾਸ਼ਾ ਵਿੱਚ ਲਿਖੀ ਗਈ ਸੀ? ਸੰਸਕ੍ਰਿਤ ਵਿੱਚ। ਯੋਗ ਦਰਸ਼ਨ ਦੇ ਵਿਆਖਿਆਕਾਰ ਕੌਣ ਸਨ? ਪਤੰਜਲੀ। ਠੀਕ ਹੈ। ਸਾਂਚੀ ਵਿਖੇ ਮਹਾਨ ਸਤੂਪ ਕਿੱਥੇ ਹੈ? ਮੱਧ ਪ੍ਰਦੇਸ਼। ਸਿਕੰਦਰ ਮਹਾਨ ਦਾ ਸਮਕਾਲੀ ਕੌਣ ਸੀ? ਚੰਦਰਗੁਪਤ ਮੌਰੀਆ। ਠੀਕ ਹੈ ਵੀ ਇਹ ਇੱਕ ਸੌ ਸਤੱਤਰ ਕੁਐਸਚਨ ਹੈਗੇ ਜਿਹੜੇ ਆਪਣੇ ਇਸ ਵੀਡੀਓ ਦੇ ਵਿੱਚ ਆਪਾਂ ਨੇ ਕਵਰ ਕਰ ਲਏ। ਇਸ ਵੀਡੀਓ ਦਾ ਇੱਕ ਪਾਰਟ ਹੋਰ ਰਹਿੰਦਾ, ਫਿਰ ਆਪਣਾ ਪ੍ਰਾਚੀਨ ਭਾਰਤ ਦਾ ਜੋ ਇਤਿਹਾਸ ਹੈ ਉਹਦੇ ਇੰਪੋਰਟੈਂਟ ਕੁਐਸਚਨ ਨੇ ਉਹ ਕਵਰ ਹੋ ਜਾਣਗੇ। ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਇਸ ਵੀਡੀਓ ਨੂੰ ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਤੇ ਕਮੈਂਟ ਵੀ ਕਰਨਾ। ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ। Thank you for watching my video.